ਬੂ।
ਲੈ, ਤੂੰ ਤਾਂ ਮੈਨੂੰ ਡਰਾ ਦਿੰਦੀ ਆ ਭਾਈ, ਇੱਕ ਤਾਂ ਨਵਨੀਤ ਆ ਗਈ।
ਹਾਂ।
ਹਾਂ, ਆ ਗਈ ਤੂੰ।
ਹਾਂ ਦਾਦੀ।
ਅੱਜ ਤੂੰ ਸੁਨੇਹਾ ਨਹੀਂ ਆ ਗਈ?
ਉਹ ਮੇਰਾ ਮੈਂ ਰੋਟੀ ਵੀ ਛੇਤੀ ਖਾ ਲਈ ਸੀ, ਸਾਰੇ ਕੰਮ ਛੇਤੀ ਹੋ ਗਏ ਸੀ, ਮੈਂ ਤਾਂ ਵਿਹਲੀ ਸੀ।
ਅੱਛਾ, ਅੱਜ ਤੂੰ ਰੋਟੀ ਖਾ ਲਈ ਛੇਤੀ, ਚੱਲ ਵਧੀਆ।
ਹਮ।
ਹੋਰ ਅੱਜ ਤਾਂ ਮੈਂ ਦਵਾਈ ਲੈਣ ਲੱਗ ਗਈ ਸੀ ਪੁੱਤ ਹਸਪਤਾਲ 'ਚ।
ਤਾਂ ਹੀ ਨੀ ਤੁਸੀਂ ਮੈਨੂੰ ਮਿਲੇ ਅੱਜ ਸਕੂਲ ਤੋਂ ਆ ਕੇ ਵੀ।
ਹਾਂ, ਤਾਂ ਹੀ ਨਹੀਂ ਮਿਲੇ। ਉਦੋਂ ਮੈਂ ਗਈ ਹੋਈ ਸੀਗੀ, ਬੁਖਾਰ ਹੋ ਗਿਆ ਸੀ ਪੁੱਤ ਅੱਜ ਮੈਨੂੰ।
ਹਾਂ।
ਹਮ, ਹਸਪਤਾਲ ਵਗ ਗਈ ਸੀ ਦਵਾਈ ਲੈਣ।
ਹਮ,
ਹੋਰ?
ਹੋਰ ਕੀ, ਬਸ ਮੈਨੂੰ ਕਹਾਣੀ ਸੁਣਾਓ।
ਹੁਣ ਕਹਾਣੀ ਤਾਂ ਨਹੀਂ ਮੈਂ ਸੁਣਾਉਂਦੀ।
ਹਾਂ। ਕਿਉਂ ਦਾਦੀ, ਮੈਂ ਕੀ ਕੀਤਾ ਗਾ? ਮੈਂ ਤਾਂ ਤੁਹਾਨੂੰ ਕੁਛ ਕਿਹਾ ਨਹੀਂ।
ਅੱਜ ਪੁੱਤ ਮੈਂ ਸੁਣਾਉਂਗੀ ਤੈਨੂੰ ਹਸਪਤਾਲ ਦੀ ਗੱਲ।
ਕਹਾਣੀ ਕਿਉਂ ਨਹੀਂ?
ਅੱਜ ਤੈਨੂੰ ਹਸਪਤਾਲ ਦੀ ਗੱਲ ਸੁਣਾਉਂਗੀ, ਤੂੰ ਸੁਣੀ, ਬਾਹਲੀ ਵਧੀਆ ਗੱਲ ਆ ਉਹ, ਤੇਰੇ ਲਾਈਫ ਤੇਰੇ ਫਾਇਦੇਮੰਦ ਦੀ ਗੱਲ ਆ ਪੁੱਤ। ਅੱਜ ਡਾਕਟਰ ਉੱਥੇ ਇੱਕ ਜਵਾਕ ਤੇ ਉਹਦੇ ਮੰਮੀ ਪਾਪੇ ਨੂੰ ਭੱਜ ਭੱਜ ਪੈ ਰਿਹਾ ਤੇ ਝਿੜਕ ਝਿੜਕ।
ਕਿਉਂ ਦਾਦੀ, ਉਹ ਕੀ ਪੁਲਿਸ ਵਾਲਾ?
ਹੋਰ ਪੁੱਤ, ਪੁਲਿਸ ਵਾਲਿਆਂ ਨਾਲੋਂ ਵੱਧ ਨੇ। ਉਹ ਕਹਿੰਦਾ ਤੁਸੀਂ ਤਾਂ ਜਵਾਕ ਚਿੱਟੇ ਤੇ ਲਾ ਰੱਖਿਆ।
ਹੈਂ? ਦਾਦੀ ਉਹ
ਹਾਂ, ਪੰਜ ਸਾਲ ਦਾ ਜਵਾਕ ਕਹਿੰਦਾ ਤੁਸੀਂ ਤਾਂ ਚਿੱਟੇ ਤੇ ਲਾ ਰੱਖਿਆ ਭਾਈ।
ਦਾਦੀ, ਉਹ ਤਾਂ ਪਰ ਨਸ਼ਾ ਗਾ, ਛੋਟਾ ਬੱਚਾ ਕਿਵੇਂ ਕਰ ਲੂਗਾ?
ਉਹੀ ਤਾਂ ਅਸੀਂ ਹੈਰਾਨ ਹੋ ਗਏ ਪੁੱਤ ਵੀ ਚਿੱਟੇ ਤੇ ਨਿੱਕਾ ਜਿਹਾ ਜਵਾਕ ਮਾਂ-ਬਾਪ ਕਿਉਂ ਲਾਊਗਾ ਬਾਈ?
ਹੂੰ। ਹੂੰ।
ਤੇ ਜਦੋਂ ਭਾਈ ਮੈਂ ਤਾਂ ਗਈ ਨੀ ਉੱਠ ਕੇ, ਜਦੋਂ ਨਾ ਉੱਥੋਂ ਬੁੜੀਆਂ ਬਾਗੀਆਂ ਉੱਠ ਕੇ ਦੇਖਣ, ਉਹ ਦੂਜੇ ਨੰਬਰ ਵਾਲੇ ਕਮਰੇ 'ਚ ਸੀਗੇ, ਉੱਥੇ ਬੋਲ ਰਹੇ ਸੀ।
ਹੂੰ। ਹਾਂ।
ਜਦੋਂ ਗਈਆਂ ਉੱਠ ਕੇ ਦੇਖਣ, ਜਦੋਂ ਫਿਰ ਆਈਆਂ ਉਹ, ਮੈਂ ਪੁੱਛਿਆ ਮੈਂ ਕੀ ਹੋ ਗਿਆ? ਕਹਿੰਦੀ ਬਾਈ, ਕਹਿੰਦੀ ਡਾਕਟਰ ਇਹਨਾਂ ਨੂੰ ਤਾਂ ਭੱਜ ਭੱਜ ਪੈ ਰਿਹਾ, ਇਹਨਾਂ ਨੇ ਜਵਾਕ ਨੂੰ ਦੇ ਰੱਖਿਆ ਸੀ ਫੋਨ ਤੇ ਉਹਦੀ ਬੀਬੀ ਲੱਗ ਜਾਂਦੀ ਸੀ ਕੰਮ ਕਰਨ ਵੀ ਚੱਲ ਇੰਨੇ ਜਵਾਕ ਉਹ ਕਰਦਾ, ਜਦੋਂ ਜਵਾਕ।
ਹੂੰ। ਹੂੰ। ਨਾਨੀ ਚਲੀ।
ਹਾਂ ਪੁੱਤ, ਚਿੜੀਆਂ ਜਾਂਦੀਆਂ ਨੇ। ਜਦੋਂ ਭਾਈ ਉਹਨਾਂ ਦਾ ਜਵਾਕ ਜਿਹੜਾ ਹੈਗਾ ਸੀਗਾ ਵੀ ਜਿੱਦ ਕਰਿਆ ਕਰੇ, ਉਹਦੀ ਉਹਨੂੰ ਫੋਨ ਫੜਾ ਦਿਆ ਕਰਨ, ਮਾੜਾ ਜਿਹਾ ਰੋਇਆ ਕਰੇ, ਸ਼ੁਰੂ ਤੋਂ ਹੀ ਉਹਨੂੰ ਉਹਦੇ ਫੋਨ ਫੜਾ ਦਿਆ ਕਰਨ। ਉਹ ਆਪ ਵੀ ਮੰਨਦੀ ਸੀ ਉਹਦੀ ਮਾਂ, ਕਹਿੰਦੀ ਹਾਂ ਮੈਂ ਫੜਾਉਂਦੀ ਸੀ ਫੋਨ। ਤੇ ਹੁਣ ਉਹਨੂੰ ਲੱਗ ਗਏ ਜਵਾਕ ਨੂੰ ਪੈਣ ਦੌਰੇ, ਨਾਲ ਤਾਂ ਦੌਰੇ, ਨਾਲੇ ਦਿਮਾਗ ਤੋਂ ਅਪਸੈਟ ਅਪਸੈਟ ਵਾਲੀਆਂ ਹਰਕਤਾਂ ਕਰਨ ਲੱਗ ਗਿਆ ਜਦੋਂ ਬੱਚਾ। ਹੁਣ ਰੋਂਦੇ ਨੇ ਦੋਨੇ, ਨਾਲ ਤਾਂ ਬਾਪ ਰੋਵੇ, ਨਾਲੇ ਮਾਂ ਕੂਕਾਂ ਮਾਰ ਮਾਰ ਰੋਵੇ, ਮੇਰੇ ਬੱਚੇ ਨੂੰ ਬਚਾ ਲਓ।
ਹੂੰ।
ਡਾਕਟਰ ਕਹਿੰਦੇ ਹੁਣ ਅਸੀਂ ਕੀ ਕਰੀਏ, ਤੁਸੀਂ ਤਾਂ ਚਿੱਟੇ ਤੇ ਲਾ ਰੱਖਿਆ ਜਵਾਕ ਇਹ ਇਹ ਤਾਂ ਚਿੱਟੇ ਨਾਲੋਂ ਭੈੜਾ ਨਸ਼ਾ ਕਹਿੰਦੇ ਮੋਬਾਈਲਾਂ ਦਾ ਤਾਂ, ਮੋਬਾਈਲਾਂ ਦਾ ਤਾਂ ਚਿੱਟੇ ਨਾਲੋਂ ਭੈੜਾ ਨਸ਼ਾ ਡਾਕਟਰ ਕਹਿੰਦੇ ਉੱਥੇ। ਕਹਿੰਦੇ ਇਹ ਜੇ ਬਚਾਏ ਜਾਂਦੇ ਨੇ ਜਵਾਕ ਬਚਾ ਲਓ, ਚਿੱਟੇ ਦੇ ਤਾਂ ਕੈਂਪ ਲੱਗ ਜਾਂਦੇ ਨੇ, ਇਹਦੇ ਤਾਂ ਕਹਿੰਦੇ ਕੈਂਪ ਵੀ ਨਹੀਂ ਲੱਗਣੇ।
ਹੂੰ। ਅੱਛਾ।
ਪੁੱਤ ਮੇਰੀ ਤਾਂ ਉਹਨਾਂ ਨੂੰ ਦੀ ਗੱਲ ਸੁਣ ਕੇ ਤ੍ਰਹਿ ਨਿਕਲ ਗਿਆ ਜਮੀ, ਪੈਰਾਂ ਹੇਠੋਂ ਆਏ ਜਾਵੇ ਜ਼ਮੀਨ, ਵੀ ਦੇਖ ਲੈ ਜਵਾਕਾਂ ਨੂੰ ਆਪਾਂ ਚਿੱਟੇ ਨਾਲੋਂ ਭੈੜੇ ਨਸ਼ਿਆਂ ਤੇ ਲਾਈ ਜਾਂਦੇ ਆ ਫੋਨਾਂ ਤੇ।
ਹੂੰ।
ਹਾਂ, ਤੂੰ ਤਾਂ ਨੀ ਤੇਰੀ ਬੀਬੀ ਦਾ ਫੋਨ ਫੜਦੀ ਹੁੰਦੀ ਪੁੱਤ ਨੀਚੇ?
ਨਾ ਨਾ ਦਾਦੀ, ਮੈਂ ਨੀ ਫੋਨ ਫੜਦੀ ਹੁੰਦੀ।
ਫੋਨ ਪੁੱਤ ਫੜੀ ਨਾ ਜਮੀ ਵੀ ਦਾ- ਆਪਦੀ ਮੰਮੀ ਦਾ ਜਾਂ ਆਪਦੇ ਡੈਡੀ ਦਾ। ਤੂੰ ਮੇਰੇ ਕੋਲ ਹੀ ਆ ਜਾ ਕਰ, ਚੰਗਾ?
ਠੀਕ ਹੈ।
ਚਾਹੇ ਤੇਰੀ ਬੀਬੀ ਤੈਨੂੰ ਰੋਕੇ ਵੀ ਦਾਦੀ ਕੋਲੇ ਨਹੀਂ ਜਾਣਾ, ਫਿਰ ਵੀ ਤੂੰ ਐਂ ਕਹਿ ਦਿਆ ਕਰ, ਮੈਂ ਤਾਂ ਮੇਰੀ ਦਾਦੀ ਕੋਲ ਹੀ ਠੀਕ ਆ, ਮੈਂ ਤਾਂ ਉੱਥੇ ਜਾਊਂ।
ਠੀਕ ਹੈ।
ਨਹੀਂ ਉਹ ਜਵਾਕ ਵਾਂਗੂ ਦੇਖ ਲੈ, ਦਿਮਾਗ ਅਪਸੈਟ ਹੋ ਜਾਊਗਾ ਨਾ ਤਾਂ ਫਿਰ ਤੇਰੇ ਤੋਂ ਪੜ੍ਹਾਈ ਹੋਣੀ, ਨਾ ਤੇਰੇ ਤੋਂ ਕੋਈ ਗੇਮ ਹੋਣੀ।
ਹੂੰ।
ਮੇਰਾ ਤਾਂ ਉੱਥੇ ਵੀ ਰੋਣਾ ਨਿਕਲ ਹੀ ਗਿਆ ਦੇਖ ਦੇਖ ਕੇ, ਜਦੋਂ ਉਹਦੀ ਮਾਂ ਰੋਵੇ ਇੰਨਾ ਇੰਨਾ ਕੂਕਾਂ ਮਾਰੇ, ਮੇਰੇ ਤੋਂ ਤਾਂ ਝੱਲੀ ਨਾ ਜਾਵੇ ਉਹ। ਵੀ ਹੁਣ ਕੀ ਪਛਤਾਉਣੀ ਐ, ਉਦੋਂ ਕੰਮਾਂ ਦਾ ਲਾਲਚ ਰਿਹਾ, ਜਵਾਕ ਨਾਲ ਮਾੜਾ ਮੋਟਾ ਟਾਈਮ ਸਪੈਂਡ ਕਰ ਲਓ ਦੱਸ ਨਿਆਣੇ ਨਾਲ।
ਹੂੰ।
ਉਦਣ ਤੇਰੇ ਵਾਲੀ ਉਹ ਗੱਲ ਹੋ ਗਈ, ਉਦਣ ਤੇਰਾ ਬੀਬੀ ਤੇ ਪਾਪਾ ਉਧਰ ਵਗ ਗਏ ਸੀ ਹਨਾ?
ਹਾਂ, ਬਾਜ਼ਾਰ।
ਹਾਂ, ਬਾਜ਼ਾਰ ਵਗ ਗਏ ਸੀ। ਚੱਲ ਚੰਗਾ ਪੁੱਤ, ਫੋਨ ਨੀ ਦੇਖਣਾ, ਠੀਕ ਹੈ?
ਠੀਕ ਹੈ।
ਹਾਂ, ਮੇਰੇ ਨਾਲ ਵਾਅਦਾ ਕਰ।
ਬਾਰਾ।
ਹਾਂ, ਵਾਅਦਾ ਕਰ ਮੇਰੇ ਨਾਲ। ਹਾਂ, ਚੱਲ ਫਿਰ ਚਾਰ ਮਿੰਟ।
ਦਾਦੀ ਚਿੜੀਆਂ, ਦਾਦੀ ਚਿੜੀਆਂ।
ਹਾਂ ਪੁੱਤ, ਚਿੜੀਆਂ ਜਾਂਦੀਆਂ।